ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ Onkar Singh plant info channel ਤੋਂ। ਮੈਂ ਤੁਹਾਨੂੰ ਛੋਟੀਆਂ ਛੋਟੀਆਂ ਜਾਣਕਾਰੀਆਂ ਦਿੰਦਾ ਰਹਿਣਾ। ਅੱਜ ਮੈਂ ਤੁਹਾਨੂੰ ਇੱਕ ਹੋਰ ਜਾਣਕਾਰੀ ਦੇਣੀ ਚਾਹੁੰਦਾ। ਜਾਣਕਾਰੀ ਕੀ ਆ, ਸਭ ਨੂੰ ਪਤਾ ਵੀ ਅੱਜ 27-28 ਫਰਵਰੀ ਹੋ ਚੁੱਕੀ ਆ। ਆਪਣੇ ਕਿਸਾਨ ਵੀਰਾਂ ਨੇ, ਕਈਆਂ ਨੇ ਜਿਹੜੇ ਆਲੂ ਵਾਲੇ ਨੇ, ਉਹਨਾਂ ਨੇ ਆਲੂ ਪੱਟ ਲਿਆ, ਆਲੂ ਪੱਟ ਕੇ ਵਾਹਣ ਤਿਆਰ ਕਰ ਰੱਖਿਆ। ਉਹ ਸੋਚ ਰਹੇ ਨੇ ਵੀ ਕੀ ਫਸਲ ਬੀਜੀ ਜਾਵੇ, ਕੀ ਕੀਤਾ ਜਾਵੇ। ਤੇ ਉਹਦੇ ਵਿੱਚ ਕਾਫੀ ਤਰ੍ਹਾਂ ਦੀਆਂ ਮਤਲਬ ਫਸਲਾਂ ਦੀ ਬਿਜਾਈ ਕੀਤੀ ਜਾ ਸਕਦੀ ਹੈ। ਤੇ ਆਲੂ ਵਾਲੇ ਵਾਹਣ 'ਚ ਕਾਫੀ ਚੀਜ਼ਾਂ ਦੀ ਖੇਤੀ ਕੀਤੀ ਜਾ ਸਕਦੀ ਹੈ। ਹੁਣ ਕਈ ਕਿਸਾਨ ਵੀਰ ਸੋਚਦੇ ਨੇ ਵੀ ਆਪਾਂ ਇਹ ਕਰੀਏ, ਇਹ ਕਰੀਏ, ਕਿਉਂਕਿ ਸੋਚਣਾ ਪੈਂਦਾ ਹੀ ਆ ਪਹਿਲਾਂ ਫਸਲ ਵੀ ਕਿਹੜੀ ਬੀਜੀਏ, ਕਿਹੜੀ ਆਪਾਂ ਨੂੰ 2 ਰੁਪਏ ਵੱਧ ਇਨਕਮ ਹੋ ਜੇ। ਉਸ ਲਈ ਕਾਫੀ ਫਸਲਾਂ ਬੀਜਦੇ ਨੇ। ਕੋਈ ਜ਼ਿਆਦਾਤਰ ਏਰੀਏ ਦੇ ਵਿੱਚ ਜਿੱਥੇ ਜ਼ਿਆਦਾ ਮੋਟੀ ਆਲੂ ਦੀ ਖੇਤੀ ਕੀਤੀ ਜਾਂਦੀ ਹੈ ਤਾਂ ਮੱਕੀ ਦੀ ਖੇਤੀ ਕੀਤੀ ਜਾਂਦੀ ਹੈ ਆਲੂ ਤੋਂ ਬਾਅਦ। ਯਾਨੀ ਇਹਨਾਂ ਦਾ ਮਸਲਾ ਇਹ ਹੁੰਦਾ ਵੀ ਇੱਕ ਫਸਲ ਵੱਧ ਲੈ ਕੇ ਥੋੜੀ ਵੱਧ ਇਨਕਮ ਹੋ ਜਾਵੇ। ਬਾਕੀ ਮੱਕੀ, ਆਲੂ ਦਾ ਤੇ ਝੋਨੇ ਦਾ, ਤਿੰਨਾਂ ਦਾ, ਤਿੰਨ ਕ੍ਰੌਪ ਲੈਂਦੇ ਨੇ ਇਹ ਬੰਦੇ ਤੇ ਤਿੰਨਾਂ ਨਾਲ ਸੈੱਟ ਰਹਿੰਦਾ। ਕਾਫੀ ਕੁਛ ਜਿਹੜੇ ਅੱਗੇ ਵਧੂ ਕਿਸਾਨ ਨੇ, ਉਹ ਕਾਫੀ ਹੋਰ ਚੀਜ਼ਾਂ ਕਣੀ ਪਏ ਹੋਏ ਨੇ, ਕਿਉਂਕਿ ਮੱਕੀ ਤੇ ਵੀ ਮੈਂ ਇੱਕ ਵੀਡੀਓ ਬਣਾਉਂਗਾ। ਮੱਕੀ ਦੀ ਜਿਹੜੀ ਇਨਕਮ ਹੁੰਦੀ ਆ, ਉਹ ਲਿਮਟਿਡ ਹੁੰਦੀ ਆ, ਕੋਈ ਬਾਹਲੀ ਜ਼ਿਆਦਾ ਨਹੀਂ ਹੁੰਦੀ। ਜਿਵੇਂ ਆਪਾਂ ਕਹਿ ਦਈਏ ਹੁਣ ਵਿੱਚ ਵਿੱਚ ਕਿਸਾਨ ਤਾਂ ਕਹਿਣਗੇ ਵੀ ਐਵੇਂ, ਸਭ ਤੋਂ ਜ਼ਿਆਦਾ ਟੌਪ ਤਾਂ 50 ਕੁਆਂਟਲ ਝਾੜ ਦਿੰਦੀ ਹੈ ਜੇ ਤਾਂ 40 ਤੋਂ 50 ਕੁਆਂਟਲ ਦੇ ਲਗਭਗ ਜਿਹੜੇ ਟੌਪ ਦੇ ਫਾਰਮਰ ਨੇ ਉਹ ਝਾੜ ਲੈ ਲੈਂਦੇ ਨੇ 4.75 ਦੇ ਕਿੱਲੇ ਚੋਂ। ਉਸ ਤੋਂ ਬਾਅਦ ਰੇਟ ਦੀ ਗੱਲ ਕਰੀਏ ਤਾਂ ਗਿੱਲੀ ਦਾ ਰੇਟ 2000 ਰੁਪਏ ਦੇ ਲਗਭਗ ਹੁੰਦਾ, ਤਾਂ ਤੁਸੀਂ ਆਪ ਹੀ ਸੋਚ ਲਓ ਵੀ 70-80 ਹਜ਼ਾਰ ਰੁਪਏ ਦੀ, ਲੱਖ ਰੁਪਏ ਦੇ ਲਗਭਗ ਹੋ ਜਾਂਦੀ ਹੈ। ਉਹਦੇ ਵਿੱਚੋਂ ਫਿਰ 20-30 ਹਜ਼ਾਰ ਰੁਪਏ ਖਰਚਾ ਵੀ ਹੋ ਜਾਂਦਾ। ਯਾਨੀ ਕਣਕ ਝੋਨੇ, ਕਣਕ ਨਾਲੋਂ ਫੇਰ ਵੀ ਵਧੀਆ ਨੇ ਵੀ ਮਤਲਬ 50-60 ਹਜ਼ਾਰ ਰੁਪਈਆ ਇਨਕਮ ਕਰ ਲੈਂਦੇ ਨੇ। ਜਿਹੜੀ ਅੱਜ ਮੈਂ ਤੁਹਾਨੂੰ ਦੱਸਣ ਜਾ ਰਿਹਾ, ਇਹ ਜਿਵੇਂ ਮੈਂ ਪਹਿਲਾਂ ਕਈ ਵਾਰੀ ਵੀਡੀਓ ਪਾਈਆਂ ਨੇ, ਉਹ ਵੀਡੀਓਆਂ ਦੇ ਵਿੱਚ ਮੈਂ ਤੁਹਾਨੂੰ ਦੱਸਦਾ ਹੁੰਨਾ ਵੀ ਬੋਬੀ ਖਰਬੂਜਾ ਤਿਆਰ ਖੜਾ, ਹੁਣ ਫਰੂਟ ਬਣਿਆ ਹੋਇਆ, ਸਭ ਕੁਛ ਆ। ਪਰ ਜਿਹੜੀ ਉਹ ਆ, ਉਹ ਅਗੇਤੀ ਖੇਤੀ ਆ। ਜਿਹੜੀ ਮੈਂ ਤੁਹਾਨੂੰ ਅੱਜ ਦਿਖਾ ਰਿਹਾ, ਇਹ ਤੁਸੀਂ ਐਵੇਂ ਮੰਨ ਕੇ ਚੱਲੋ ਵੀ ਆਪਣਾ 10 ਫਰਵਰੀ ਨੂੰ ਵਾਹਣ ਵਿਹਲਾ ਹੋ ਗਿਆ ਤਾਂ 20 ਫਰਵਰੀ ਦਾ ਲੱਗਿਆ ਹੋਇਆ ਬੋਬੀ ਖਰਬੂਜਾ। ਇਹਦੀ ਬੇਲ ਤਿਆਰ ਕਰਨ ਦਾ ਤਰੀਕਾ ਤੁਹਾਨੂੰ ਮੈਂ ਦੱਸਿਆ ਹੋਇਆ, ਟਰੇਆਂ ਦੇ ਵਿੱਚ ਕੋਕੋਪੀਟ ਪਾ ਕੇ ਫੇਰ ਤਿਆਰ ਕੀਤੀ ਜਾਂਦੀ ਹੈ।
ਉਹ ਸਾਰੀ ਮੇਰੀ ਵੀਡੀਓ ਪਾਈ ਹੋਈ ਆ, ਬੂਟੇ ਤਿਆਰ ਕਰਨ ਦਾ ਪੂਰਾ ਪ੍ਰੋਪਰ ਢੰਗ ਦੱਸਿਆ ਹੋਇਆ। ਇਹ ਬੋਬੀ ਖਰਬੂਜਾ ਜੀ, ਇਹਨੂੰ ਕੀ ਕੀਤਾ, ਵਾਹਣ ਨੂੰ ਪਹਿਲਾਂ ਚੰਗੀ ਤਰ੍ਹਾਂ ਵਾਹਿਆ, ਵਾਹ ਕੇ ਇਸ ਦੇ ਵਿੱਚ ਦੋ ਥੈਲੇ DAP, ਅੱਧਾ ਥੈਲਾ ਮੇਰੇ ਟੌਪ ਪਟਾਸ ਤੇ 8 ਕਿਲੋ ਮੈਕੋਰਾਜਾ ਵਾਹਣ ਦੇ ਵਿੱਚ ਸਿੱਟਾ ਦਿੱਤਾ ਗਿਆ। ਸਿੱਟਾ ਦੇਣ ਤੋਂ ਬਾਅਦ ਵਾਹ ਕੇ ਇਹਦੇ ਬੈੱਡ ਮੇਕਰ ਨਾਲ ਬੈੱਡ ਪਾ ਕੇ ਉਦੋਂ ਬਾਅਦ ਮਲਚਿੰਗ ਵਿਛਾਈ ਗਈ ਆ। 4 ਫੁੱਟੀ ਮਲਚਿੰਗ ਆ, ਲਗਭਗ 3 ਫੁੱਟ ਦਾ ਬੈੱਡ ਬਣਾਇਆ ਜਾਂਦਾ। ਤੇ ਜੇਕਰ ਆਪਣੇ ਲਵੇ ਡ੍ਰਿਪ ਹੈਗਾ ਤਾਂ ਮਲਚਿੰਗ ਵਿਛਾਉਣ ਤੋਂ ਪਹਿਲਾਂ ਡ੍ਰਿਪ ਦਾ ਪੈਪ ਰੱਖਿਆ ਜਾਂਦਾ। ਜੇਕਰ ਆਪਣੇ ਲਵੇ ਡ੍ਰਿਪ ਹੈਗਾ ਤਾਂ ਜਿਵੇਂ ਸੈਂਟਰ ਦੇ ਵਿੱਚ ਲੱਗਿਆ ਹੋਇਆ ਇਹ ਤਾਂ ਠੀਕ ਰਹਿੰਦਾ। ਜੇਕਰ ਡ੍ਰਿਪ ਨਹੀਂ ਹੈਗਾ ਤਾਂ ਇਹ ਸਾਈਡ ਤੇ ਆਜੂ, ਮੰਨ ਲਓ ਇੱਥੇ ਆਜੂ, ਇਧਰੋਂ ਬੈੱਡ ਦੇ ਇੱਥੇ ਆਜੂ, ਫੇਰ ਸਾਈਡਾਂ ਤੇ ਲਾਇਆ ਜਾਂਦਾ। ਉਸ ਤੋਂ ਬਾਅਦ ਕੀ ਹੈ, ਇਹਦੇ ਸਾਰੇ ਤਰ੍ਹਾਂ ਦੀ ਦੇਖ ਰੇਖ ਕੀਤੀ ਜਾਂਦੀ ਹੈ। ਉਹ ਤਾਂ ਤੁਹਾਨੂੰ ਪਤਾ ਹੀ ਹੈ, ਜਦੋਂ ਕੋਈ ਫਸਲ ਆਪਾਂ ਬੀਜਦੇ ਹਾਂ ਤਾਂ ਉਸ ਤੇ ਧਿਆਨ ਦਿੱਤਾ ਜਾਂਦਾ। ਤੇ ਇਸ ਤੋਂ ਬਾਅਦ ਇਸ ਦੀ ਕੇਅਰ ਚੰਗੀ ਕੀਤੀ ਜਾਂਦੀ ਹੈ ਤੇ ਅੱਗੇ ਇਸ ਤੇ ਕਈ ਤਰ੍ਹਾਂ ਦੀਆਂ ਬਿਮਾਰੀਆਂ ਆਉਂਦੀਆਂ ਨੇ। ਬਿਮਾਰੀਆਂ ਬਾਰੇ ਮੈਂ ਤੁਹਾਨੂੰ ਦੱਸ ਚੁੱਕਿਆ ਵੀ ਇਹ ਇਹ ਬਿਮਾਰੀਆਂ ਆਉਂਦੀਆਂ ਨੇ। ਮੈਂ ਸਾਰੀ ਵੀਡੀਓ ਪਾਉਂਦਾ ਰਹਿਣਾ, ਪਹਿਲਾਂ ਵੀ ਤੁਸੀਂ ਦੇਖ ਰਹੇ ਹੋ। ਤੇ ਇਸ ਦੇ ਉੱਤੇ ਮੇਨ ਤਾਂ ਡੌਨੀ ਆਉਂਦੀ ਆ, ਜਾਂ ਜਿਵੇਂ ਛੋਟੇ ਬੂਟੇ ਨੇ ਤਾਂ ਇਸ ਦੇ ਉੱਤੇ ਡੰਪਿੰਗ ਦੀ ਵੀ ਪ੍ਰੋਬਲਮ ਆ ਜਾਂਦੀ ਹੈ। ਉਹਦੇ ਵਾਸਤੇ ਵੀ ਕਈ ਫੰਗੀਸਾਈਡ ਨੇ, ਜਿਵੇਂ ਕਾਰਬੈਂਡਾਜ਼ਿਮ ਵਗੈਰਾ, ਜਾਂ ਫਿਰ ਉਸ ਤੇ ਟੌਪ ਦਾ ਰਿਜ਼ਲਟ 2 ਗ੍ਰਾਮ ਪਰ ਲੀਟਰ ਦੀ ਇਲੀਅਟ ਬੈਰ ਦੀ ਆਉਂਦੀ ਆ, ਉਹਦੀ ਡਰਿੰਚਿੰਗ ਕੀਤੀ ਜਾਂਦੀ ਆ, ਯਾਨੀ ਜੜ੍ਹਾਂ 'ਚ ਪਾਈ ਜਾਂਦੀ ਹੈ, ਚਾਹੇ ਆਪਾਂ ਕਿਸੇ ਡਰਮ 'ਚ ਘੋਲ ਕੇ, ਚਾਹੇ ਕਿਵੇਂ ਮਰਜ਼ੀ ਲਾ ਲਓ। ਜੇਕਰ ਡੰਪਿੰਗ ਦੀ ਦਿੱਕਤ ਆਉਂਦੀ ਹੈ, ਦੇਖੋ ਜਿਵੇਂ ਡੰਪਿੰਗ ਦੀ ਆਈ ਹੋਈ ਆ, ਦੇਖੋ ਮੈਂ ਤੁਹਾਨੂੰ ਦਿਖਾ ਰਿਹਾ, ਇਹ ਡੰਪਿੰਗ ਦੀ ਪ੍ਰੋਬਲਮ ਆ। ਫੇਰ ਇਹ ਕੀਤੀ ਜਾਂਦੀ ਆ। ਉਦੋਂ ਅੱਗੇ ਤੁਹਾਨੂੰ ਡੌਨੀ ਵਾਸਤੇ ਮੈਂ ਦੱਸੀ ਹੈ, ਐਕਰੋਬਿਟ ਤੇ ਪੋਲੀਰਾਮ ਦੀ ਸਪਰੇਅ ਕੀਤੀ ਜਾਂਦੀ ਆ। ਇਹ ਫਸਲ ਤੁਹਾਡੀ ਹੁਣ ਵਿੱਚ ਵਿੱਚ ਵੀਰਾਂ ਦੇ ਇਹ ਮਈ ਦੇ, ਯਾਨੀ ਤੁਸੀਂ ਐਵੇਂ ਮੰਨ ਕੇ ਚੱਲੋ ਵੀ ਮਈ ਦੇ 20 ਕੁ ਮਈ ਦੇ ਲਗਭਗ ਤੁਹਾਡੀ ਫਸਲ ਤਿਆਰ ਹੋ ਜੂ, ਤੁਸੀਂ ਮਾਰਕੀਟ ਦੇ ਵਿੱਚ ਖਰਬੂਜਾ ਲੈ ਕੇ ਜਾ ਸਕਦੇ ਹੋ। ਇਸ ਤੋਂ ਕੀ ਆ, ਤੁਸੀਂ ਜਿਵੇਂ ਮੱਕੀ ਤੋਂ ਮੈਂ ਤੁਹਾਨੂੰ ਦੱਸੀ ਆ ਵੀ ਇੰਨੀ ਕੁ ਇਨਕਮ ਹੁੰਦੀ ਆ, ਤਾਂ ਇਸ ਤੋਂ ਤੁਸੀਂ ਜੇਕਰ ਤੁਹਾਡੀ ਫਸਲ ਵਧੀਆ ਰਹਿੰਦੀ ਆ ਤਾਂ ਤੁਸੀਂ 2 ਲੱਖ ਰੁਪਈਆ ਪਰ ਏਕੜ ਦਾ ਵੀ ਇਨਕਮ ਕਰ ਸਕਦੇ ਹੋ। ਜੇ ਖਰਚੇ ਦੀ ਗੱਲ ਕਰੀਏ ਤਾਂ 50,000 ਰੁਪਈਆ 1 ਏਕੜ ਦਾ ਖਰਚਾ ਵੀ ਆ ਜਾਂਦਾ, ਕਿਉਂਕਿ ਬੋਬੀ ਖਰਬੂਜੇ ਦਾ ਬੀਜ ਵੀ ਮਹਿੰਗਾ ਹੁੰਦਾ। ਤੇ ਜੇ ਬੀਜ ਦੀ ਗੱਲ ਕਰੀਏ ਵੀ ਕਿੰਨੇ ਫਾਸਲੇ ਤੋਂ ਕਿੰਨੇ ਫਾਸਲੇ ਤੇ ਕਿੰਨਾ ਬੂਟਾ ਲੱਗਦਾ, ਇਹ ਤੁਸੀਂ ਮੰਨ ਕੇ ਚੱਲੋ ਵੀ 1.5 ਤੋਂ 2 ਫੁੱਟ ਦੇ ਫਾਸਲੇ ਤੇ ਬੂਟਾ ਲੱਗਦਾ। ਜੇਕਰ ਆਪਾਂ ਨੇ ਸਾਈਜ਼ ਦੀ ਗੱਲ ਕਰੀਏ, ਵਧੀਆ ਸਾਈਜ਼ ਬਣਾਉਣਾ ਹੋਵੇ ਤਾਂ ਇਸ ਨੂੰ 2 ਫੁੱਟ ਤੇ ਲਾਉਣਾ ਚਾਹੀਦਾ, ਜ਼ਿਆਦਾ ਸੰਘਣਾ ਨਹੀਂ ਕਰਨਾ ਚਾਹੀਦਾ। ਤੇ ਬਾਕੀ ਡੌਨੀ ਆਉਂਦੀ ਹੈ ਜੇ ਤਾਂ ਉਸ ਤੇ ਐਕਰੋਬਿਟ ਤੇ ਪੋਲੀਰਾਮ ਦੀ ਸਪਰੇਅ ਕਰੀ ਜਾਂਦੀ ਹੈ। ਐਕਰੋਬਿਟ ਤੁਸੀਂ ਮੰਨ ਕੇ ਚੱਲੋ 40 ਗ੍ਰਾਮ ਢੋਲੀ ਦਾ ਤੇ ਪੋਲੀਰਾਮ 80 ਗ੍ਰਾਮ। ਮੇਨ ਤਾਂ ਇਸ ਤੇ ਡੌਨੀ ਆਉਣ ਦੀ ਸਮੱਸਿਆ ਹੁੰਦੀ ਹੈ, ਬਾਕੀ ਕੋਈ ਤੇਲਾ ਤੂਲਾ ਆਉਂਦਾ ਤਾਂ ਉਸ ਤੇ ਮੀਡਾ ਵਗੈਰਾ ਦੀ। ਇੱਕ ਹੋਰ ਬਹੁਤ ਵੱਡੀ ਸਮੱਸਿਆ ਹੁੰਦੀ ਹੈ, ਉਹ ਸਭ ਤੋਂ ਵੱਡੀ ਸਮੱਸਿਆ ਇਸ ਦੇ ਉੱਤੇ ਆਉਂਦੀ ਆ, ਜਿਵੇਂ ਤੁਸੀਂ ਜਿਹੜੇ ਬੰਦੇ ਵੀ ਕਰਦੇ ਨੇ ਖੇਤੀ, ਉਹ ਆਉਂਦੀ ਹੈ ਇਸ ਦੀ ਸਭ ਤੋਂ ਵੱਡੀ, ਜਿਵੇਂ ਆਪਾਂ ਕਹਿ ਦਈਏ ਫਰੂਟ ਫਲਾਈ ਦੀ। ਜਿਹੜਾ ਫਰੂਟ ਹੁੰਦਾ, ਫਰੂਟ ਦੇ ਵਿੱਚ ਉਹ ਇੱਕ ਮੱਖੀ ਹੁੰਦੀ ਹੈ, ਉਹ ਡੰਗ ਮਾਰ ਜਾਂਦੀ ਹੈ ਤੇ ਫਰੂਟ ਅੱਗੇ ਜਾ ਕੇ ਮੌਕੇ ਤੇ ਪਤਾ ਨਹੀਂ ਲੱਗਦਾ, ਉਹ ਕਾਣਾ ਹੋ ਜਾਂਦਾ। ਉਹਦੇ ਲਈ ਤੁਸੀਂ ਇਸ ਤੇ ਮੈਲਾਥੀਨ ਦੀ ਸਪਰੇਅ ਕਰ ਸਕਦੇ ਹੋ। ਮੈਲਾਥੀਨ ਦੀ ਵਾਰ-ਵਾਰ ਸਪਰੇਅ ਰਿਪੀਟ ਕਰੋਗੇ, ਜਦੋਂ ਤੁਹਾਡਾ ਬੂਟਾ ਥੋੜਾ ਵੱਡਾ ਹੋ ਗਿਆ, ਫੁੱਲ ਦੇ ਲਵੇ ਪਹੁੰਚਣ ਲੱਗਿਆ, ਤਾਂ ਤੁਸੀਂ ਨਾਲ ਦੀ ਨਾਲ ਮੈਲਾਥੀਨ ਦੀਆਂ ਸਪਰੇਹਾਂ ਸ਼ੁਰੂ ਕਰ ਦੇਣੀਆਂ ਨੇ। ਤੇ ਬਾਕੀ ਇਸ ਦੇ ਉੱਤੇ ਆਉਂਦੀ ਹੈ ਇੱਕ ਦਿੱਕਤ, ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਵੀਡੀਓ ਪਾਈ ਆ ਵੀ ਫਰੂਟ ਫਟਣ ਦੀ, ਉਹ ਫਰੂਟ ਫਟਣ ਦੀ ਸਮੱਸਿਆ ਆਉਂਦੀ ਹੈ ਜਿਹੜੀ, ਉਹ ਆਉਂਦੀ ਆ calcium plus boron. Calcium plus boron ਦੀ ਸਪਰੇਅ ਵੀ ਕਰੋ ਤੇ ਜਦੋਂ ਤੁਹਾਡਾ ਫਰੂਟ ਬਣਨਾ ਸ਼ੁਰੂ ਹੋ ਗਿਆ, ਬੂਟੇ ਤੇ ਲੱਗਣ ਲੱਗ ਗਿਆ, ਤਾਂ ਜੇਕਰ ਤੁਹਾਡੇ ਲਵੇ ਡ੍ਰਿਪ ਹੈਗਾ ਤਾਂ ਡ੍ਰਿਪ ਰਾਹੀਂ ਇਹ 2-3 ਕਿਲੋ ਏਕੜ ਦਾ ਕੈਲਸ਼ੀਅਮ ਪਲੱਸ ਬੋਰਨ, ਬੋਰਨ ਜਾਣੀ ਤੁਸੀਂ ਮੰਨ ਕੇ ਚੱਲੋ ਵੀ 250 ਗ੍ਰਾਮ ਏਕੜ ਦਾ, ਕੈਲਸ਼ੀਅਮ 1 ਏਕੜ ਦਾ 3 ਕਿਲੋ, ਇਸ ਨੂੰ ਵੀ ਹਫਤੇ ਹਫਤੇ ਦੇ ਫਰਕ ਨਾਲ ਜਿਵੇਂ ਪਾਣੀ ਦਿੰਦੇ ਆ ਤਾਂ ਰਿਪੀਟ ਕਰਦੇ ਰਹਿਣਾ ਚਾਹੀਦਾ। ਬਾਕੀ ਡੀਏਪੀ ਵਗੈਰਾ ਵੀ ਘੋਲ ਕੇ, 4-5 ਕਿਲੋ ਡੀਏਪੀ ਵੀ ਘੋਲ ਕੇ ਜਦੋਂ ਬੂਟਾ ਵੱਡਾ ਹੋ ਗਿਆ, ਫੁੱਟ ਤੋਂ ਪਲੱਸ ਹੋ ਗਿਆ, ਤਾਂ ਉਹ ਵੀ ਡ੍ਰਿਪ ਰਾਹੀਂ ਦੇਣਾ ਚਾਹੀਦਾ। ਜੇਕਰ ਆਪਣੇ ਲਵੇ ਡ੍ਰਿਪ ਨਹੀਂ ਹੈਗਾ, ਆਪਾਂ ਖਾਲੀਆਂ ਦੇ ਵਿੱਚ ਦੀ ਸਿੱਧਾ ਡਾਇਰੈਕਟ ਪਾਣੀ ਲਾਉਣਾ, ਫੇਰ ਆਪਾਂ ਨੇ ਜਿਹੜੀ ਇਹ ਖਾਲੀਆਂ ਨੇ, ਆਹ ਖਾਲੀਆਂ ਨੇ, ਦੇਖੋ ਆਹ ਖਾਲੀਆਂ ਨੇ, ਡ੍ਰਿਪ ਤੋਂ ਬਿਨਾਂ ਆਪਾਂ ਬੋਬੀ ਖਰਬੂਜਾ ਲਾ ਸਕਦੇ ਹਾਂ, ਕੋਈ ਦਿੱਕਤ ਨਹੀਂ। ਫੇਰ ਇਸ ਦੇ ਵਿੱਚ ਆਪਾਂ ਨੇ ਖਾਦ ਖੁਰਾਕ ਡੇਗ ਦੇਣੀ ਹੈ। ਜਿਵੇਂ ਮੰਨ ਕੇ ਚੱਲੋ ਡੀਏਪੀ ਦਾ ਇੱਕ ਗੱਟਾ ਡੇਗ ਦਿਓ ਜਾਂ ਅੱਧਾ ਡੇਗ ਦਿਓ, ਅੱਧਾ ਗੱਟਾ ਡੀਏਪੀ ਦਾ ਡੇਗ ਦਿਓ, ਨਾਲ 10 ਕਿਲੋ ਕੈਲਸ਼ੀਅਮ ਡੇਗ ਦਿਓ ਤੇ ਉਸ ਤੋਂ ਬਾਅਦ ਪਾਣੀ ਲਾ ਦਿਓ। ਜਦੋਂ ਦੁਬਾਰਾ ਫੇਰ ਪਾਣੀ ਲਾਉਣਾ, ਦੁਬਾਰਾ ਫੇਰ ਡੀਏਪੀ ਡੇਗੋ। ਤੇ ਇਸ ਤਰ੍ਹਾਂ ਆਪਾਂ ਬੋਬੀ ਖਰਬੂਜੇ ਦੀ ਪਸੇਤੀ ਖੇਤੀ ਵੀ ਕਰ ਸਕਦੇ ਹਾਂ। ਜਿਹੜੀ ਆਪਾਂ ਪਹਿਲਾਂ ਖੇਤੀ ਬਾਰੇ ਦੱਸਿਆ, ਉਹ ਚ ਲੋਹ ਟਰਨ ਦਾ ਜਾਂ ਹੋਰ ਦਾ ਕਾਫੀ ਖਰਚਾ ਕੀਤਾ ਜਾਂਦਾ। ਇਹ ਬਗੈਰ ਲੋਹ ਟਰਨ ਤੋਂ ਕੀਤੀ ਜਾਂਦੀ ਖੇਤੀ ਹੈ, ਇਹ ਤੇ ਲੋਹ ਟਰਨ ਕਰਨ ਦੀ ਲੋੜ ਨਹੀਂ। ਪਰ ਫੇਰ ਵੀ ਮੈਂ ਤੁਹਾਨੂੰ ਦਿਖਾਉਣਾ ਵਿੱਚ ਵਿੱਚ ਕੀ ਕੀਤਾ ਜਾਂਦਾ। ਇਹੀ ਟਾਈਮ ਦੀ ਫਸਲ ਲੱਗੀ ਤੇ ਲੋਹ ਟਰਨ ਵੀ ਕੀਤਾ ਹੋਇਆ। ਇਹ ਤੁਹਾਨੂੰ ਅਸੀਂ ਅਗਲੇ ਸੀਜ਼ਨ ਦੱਸਾਂਗੇ ਵੀ ਲੋਹ ਟਰਨ ਕਰੇ ਦੇ ਕੋਈ ਫਾਇਦੇ ਹੋਏ ਨੇ ਜਾਂ ਕੀ ਹੋਇਆ, ਕਿੰਨੇ ਦਿਨ ਫਸਲ ਅਗੇਤੀ ਤਿਆਰ ਹੋਈ ਹੈ, ਸਾਰਾ ਕੁਝ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਹੁਣ ਮੈਂ ਤੁਹਾਨੂੰ ਦਿਖਾਉਣਾ ਜਿਹੜੀ ਫਸਲ ਲੋਹ ਟਰਨ ਕੀਤੀ ਹੈ ਨਾਲ ਦੀ ਨਾਲ।
ਇਹ ਫਸਲ ਫਸਲ ਇੱਕੇ ਦਿਨ ਦੀ ਲੱਗੀ ਹੋਈ ਹੈ ਜੀ। ਬਸ ਇਹਦਾ ਕੀ ਆ, ਇਹ ਲੋ ਟਰਨ ਕੀਤੀ ਆ। ਲੋ ਟਰਨ ਤੁਹਾਨੂੰ ਪਤਾ ਹੀ ਆ ਵੀ ਕਾਗਜ਼ ਦੀ ਓਟ ਕੀਤੀ ਆ। ਇਹਦੇ ਤੇ ਜਿਹੜੀ ਬੇਲ ਆ, ਬੇਲ ਦਾ ਸਾਈਜ਼ ਤਾਂ ਹਜੇ ਜ਼ਿਆਦਾ ਗਾ ਉਸ ਦੇ ਨਾਲੋਂ। ਅਸੀਂ ਤੁਹਾਨੂੰ ਪ੍ਰੋਪਰ ਦੱਸਾਂਗੇ ਵੀ ਕੀ ਝਾੜ ਦਾ ਫਰਕ ਆ, ਕੀ ਗੱਲਬਾਤ ਆ, ਕਿੰਨਾ ਰਹਿੰਦਾ, ਕਿੰਨਾ ਜਲਦੀ ਆਉਂਦੀ ਆ। ਸਾਰੀ ਜਾਣਕਾਰੀ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਦੇਵਾਂਗੇ। ਅਗਲੀ ਦੇ ਵਿੱਚ ਅਸੀਂ ਤੁਹਾਨੂੰ ਟਾਈਮ ਟਾਈਮ ਤੇ ਵੀਡੀਓ ਪਾਉਂਦੇ ਰਹਾਂਗੇ ਤੇ ਤੁਸੀਂ ਸਾਡੀ ਵੀਡੀਓ ਨੂੰ ਦੇਖਿਆ ਜਰੂਰ ਕਰੋ ਤੇ ਹੋਰ ਵੀ ਕਿਸਾਨ ਵੀਰਾਂ ਨੂੰ ਸ਼ੇਅਰ ਕਰਿਆ ਕਰੋ। ਜੇਕਰ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰੋ, ਜੇਕਰ ਕਰ ਲਿਆ ਤਾਂ ਹੋਰ ਵੀਰਾਂ ਨੂੰ ਵੀਡੀਓ ਨੂੰ ਸ਼ੇਅਰ ਕਰੋ। ਇਸ ਤਰ੍ਹਾਂ ਆ ਅੱਗੇ ਬਹਾਨਾਗਾ, ਇਹਦੇ ਤੇ ਵੀ ਅਸੀਂ ਤੁਹਾਨੂੰ ਵੀਡੀਓ ਪਾ ਕੇ ਪਾਵਾਂਗੇ। ਇੰਨਾ ਕੁਝ ਕਹਿੰਦਾ ਹੋਇਆ ਧੰਨਵਾਦ ਜੀ।